ਅਮਰੀਕੀ ਰਾਸ਼ਟਰਪਤੀ donald trump ਦੇ ਕਰੀਬੀ ਸਹਿਯੋਗੀ Charlie Kirk ਦੀ ਯੂਟਾਹ ਕਾਲਜ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਹਮਲਾਵਰਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। Charlie Kirk ਕਤਲ ਕੇਸ ਦੀ ਜਾਂਚ ਕਰ ਰਹੀ ਅਮਰੀਕੀ agency Federal Bureau of Investigation ਨੇ ਘਟਨਾ ਦੇ ਵਿੱਚ ਵਰਤੀ ਗਈ ਬੋਲਟ ਐਕਸ਼ਨ ਰਾਈਫਲ ਬਰਾਮਦ ਕਰ ਲਈ ਹੈ। F B I ਨੇ ਹਮਲਾਵਰ ਬਾਰੇ ਕਿਹਾ ਕਿ ਹਮਲਾਵਰ ਟੀਨ ਏਜਰ ਲੱਗ ਰਿਹਾ, ਇੰਜ ਲੱਗਦਾ ਕਿ ਕੋਈ ਕਾਲਜ ਜਾਣ ਵਾਲਾ ਵਿਦਿਆਰਥੀ ਹੋਵੇਗਾ। ਹਮਲਾਵਰ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਮਾਹੌਲ ਉੱਥੇ ਕਾਫੀ ਹਫੜਾ ਦਫੜੀ ਦਾ ਬਣ ਜਾਂਦਾ। ਜਿਸ ਸਮਾਗਮ ਦੇ ਵਿੱਚ Charlie Kirk ਨੂੰ ਗੋਲੀ ਮਾਰੀ ਗਈ ਸੀ, ਉਸ ਵਿੱਚ ਲਗਭਗ ਤਿੰਨ ਹਜ਼ਾਰ ਲੋਕ ਮੌਜੂਦ ਸੀ। ਟਰੰਪ ਦੇ ਕਰੀਬੀ ਸਹਿਯੋਗੀ Charlie Kirk ਨੂੰ ਨੌਜਵਾਨ ਵੋਟਰਾਂ ਦੇ ਵਿੱਚ ਰਿਪਬਲਿਕਨਾਂ ਦਾ ਸਮਰਥਨ ਵਧਾਉਣ ਦਾ ਸਿਹਰਾ ਦਿੱਤਾ ਜਾਂਦਾ। ਉਸ ਦੀ ਤਸਵੀਰ ਵੀ ਇੱਕ ਇਜ਼ਰਾਈਲ ਸਮਰਥਕ ਦੀ ਰਹੀ ਹੈ। ਯੂਟਾਹ ਦੇ ਗਵਰਨਰ ਸਪੈਂਸਰ ਕਾਕਸ ਨੇ ਕਿਰਕ ਦੇ ਕਤਲ ਨੂੰ ਰਾਜਨੀਤਿਕ ਦੱਸਿਆ। ਉੱਥੇ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ donald trump ਨੇ ਵੀ ਇੱਕ ਵੀਡੀਓ ਦੇ ਵਿੱਚ ਕਿ ਇਸ ਦੀ ਮੌਤ ਨੂੰ ਲੈ ਕੇ ਆਪਣਾ ਬਿਆਨ ਜਾਰੀ ਕੀਤਾ ਹੈ।
In the quarter of a century since those acts of mass murder, nine eleven family members have felt the weight of missed birthdays and empty bedrooms, journals left unfinished, and dreams left unfulfilled. To every member that still feels a void every day of your lives, the First Lady and I unite with you in sorrow. And today, as one nation, we renew our sacred vow that we will never forget September eleventh, two thousand one.
ਅਮਰੀਕੀ ਰਾਸ਼ਟਰਪਤੀ donald trump ਦੇ ਕਰੀਬੀ ਸਹਿਯੋਗੀ Charlie Kirk ਦੀ ਯੂਟਾਹ ਕਾਲਜ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਹਮਲਾਵਰਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। Charlie Kirk ਕਤਲ ਕੇਸ ਦੀ ਜਾਂਚ ਕਰ ਰਹੀ ਅਮਰੀਕੀ agency Federal Bureau of Investigation ਨੇ ਘਟਨਾ ਦੇ ਵਿੱਚ ਵਰਤੀ ਗਈ ਬੋਲਟ ਐਕਸ਼ਨ ਰਾਈਫਲ ਬਰਾਮਦ ਕਰ ਲਈ ਹੈ। F B I ਨੇ ਹਮਲਾਵਰ ਬਾਰੇ ਕਿਹਾ ਕਿ ਹਮਲਾਵਰ ਟੀਨ ਏਜਰ ਲੱਗ ਰਿਹਾ, ਇੰਜ ਲੱਗਦਾ ਕਿ ਕੋਈ ਕਾਲਜ ਜਾਣ ਵਾਲਾ ਵਿਦਿਆਰਥੀ ਹੋਵੇਗਾ। ਹਮਲਾਵਰ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਬਾਅਦ ਮਾਹੌਲ ਉੱਥੇ ਕਾਫੀ ਹਫੜਾ ਦਫੜੀ ਦਾ ਬਣ ਜਾਂਦਾ। ਜਿਸ ਸਮਾਗਮ ਦੇ ਵਿੱਚ Charlie Kirk ਨੂੰ ਗੋਲੀ ਮਾਰੀ ਗਈ ਸੀ, ਉਸ ਵਿੱਚ ਲਗਭਗ ਤਿੰਨ ਹਜ਼ਾਰ ਲੋਕ ਮੌਜੂਦ ਸੀ। ਟਰੰਪ ਦੇ ਕਰੀਬੀ ਸਹਿਯੋਗੀ Charlie Kirk ਨੂੰ ਨੌਜਵਾਨ ਵੋਟਰਾਂ ਦੇ ਵਿੱਚ ਰਿਪਬਲਿਕਨਾਂ ਦਾ ਸਮਰਥਨ ਵਧਾਉਣ ਦਾ ਸਿਹਰਾ ਦਿੱਤਾ ਜਾਂਦਾ। ਉਸ ਦੀ ਤਸਵੀਰ ਵੀ ਇੱਕ ਇਜ਼ਰਾਈਲ ਸਮਰਥਕ ਦੀ ਰਹੀ ਹੈ। ਯੂਟਾਹ ਦੇ ਗਵਰਨਰ ਸਪੈਂਸਰ ਕਾਕਸ ਨੇ ਕਿਰਕ ਦੇ ਕਤਲ ਨੂੰ ਰਾਜਨੀਤਿਕ ਦੱਸਿਆ। ਉੱਥੇ ਇਸ ਮਾਮਲੇ ਨੂੰ ਲੈ ਕੇ ਰਾਸ਼ਟਰਪਤੀ donald trump ਨੇ ਵੀ ਇੱਕ ਵੀਡੀਓ ਦੇ ਵਿੱਚ ਕਿ ਇਸ ਦੀ ਮੌਤ ਨੂੰ ਲੈ ਕੇ ਆਪਣਾ ਬਿਆਨ ਜਾਰੀ ਕੀਤਾ ਹੈ।
In the quarter of a century since those acts of mass murder, nine eleven family members have felt the weight of missed birthdays and empty bedrooms, journals left unfinished, and dreams left unfulfilled. To every member that still feels a void every day of your lives, the First Lady and I unite with you in sorrow. And today, as one nation, we renew our sacred vow that we will never forget September eleventh, two thousand one.